ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਇਹ ਝੋਟੀ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ।
ਹੋਰ ਬਾਈ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂ, ਠੀਕ ਹੈ ਜੀ।
ਹੋਰ ਕੰਮ ਕਾਰ ਠੀਕ ਚੱਲਦਾ ਜੀ?
ਹਾਂ, ਵਧੀਆ ਜੀ।
ਠੀਕ ਆ। ਆਪਣੇ ਘਰ ਦੀ ਝੋਟੀ ਹੋਈ ਹੈ ਜੀ?
ਹਾਂ, ਘਰ ਦੀ ਹੈ ਜੀ।
ਠੀਕ ਹੈ।
ਪਾਲੀ ਹੋਈ ਹੈ ਜੀ ਪੂਰੀ ਸ਼ੌਂਕ ਨਾਲ ਜੀ।
ਠੀਕ ਹੈ ਜੀ। ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਂ ਜੀ ਮੇਰਾ ਨਾਮ ਅਜੈਬ ਸਿੰਘ ਆ, ਪੁੱਤਰ ਮੇਜਰ ਸਿੰਘ।
ਠੀਕ ਆ।
ਪਿੰਡ ਦਰਾਜ।
ਪਿੰਡ ਦਰਾਜ ਜੀ।
ਹਾਂਜੀ।
ਤੇ ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ ਪੈ ਜਾਂਦਾ।
ਤਹਿਸੀਲ ਤਪਾ ਜੀ।
ਠੀਕ ਆ। ਨੇੜੇ ਆਪਣੇ ਕਿਹੜਾ ਕਿਹੜਾ ਪਿੰਡ ਰਹਿ ਜਾਂਦਾ ਹੋਰ ਦਰਾਜ?
ਨੇੜੇ ਤਾਂ ਤਪਾ ਮੰਡੀ ਹੈ ਜੀ, ਜਾਂ ਜੇਠੂਕੀ ਆ।
ਠੀਕ ਹੈ ਜੀ।
ਜਾਂ ਆਲੀਕੀ ਜੀ।
ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
98156 ਜੀ, 67700।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਆਪਾਂ ਸਾਹਮਣੇ ਮਤਲਬ ਕਿ ਝੋਟੀ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ ਇਹ?
ਇਹ ਪਹਿਲਣ ਆ ਜੀ।
ਪਲੂਣ ਸੂੰਦੀ ਹੈ ਜੀ।
ਹਾਂਜੀ, ਹਾਂਜੀ।
ਆਪਣੇ ਘਰ ਦੀ ਆ, ਹਨਾ?
ਹਾਂ, ਘਰ ਦੀ ਹੈ ਜੀ, ਪਾਲੀ ਹੋਈ ਹੈ ਜੀ ਪੂਰੇ ਸ਼ੌਂਕ ਨਾਲ ਜੀ।
ਠੀਕ ਆ।
ਹਾਂਜੀ।
ਤੇ ਕੋਈ ਸੀਮਨ ਵਗੈਰਾ ਦਾ ਪਤਾ ਜੀ ਕਿਹੜਾ ਲਵਾਇਆ ਵਾ?
ਇਹਦੇ ਨੀਲੀ ਰਾਵੀ ਦਾ ਟੀਕਾ ਭਰਾਇਆ ਵਾ।
ਠੀਕ ਆ।
ਹਾਂਜੀ।
ਤੇ ਕੀ ਰਿਕਾਰਡ ਸੀਗਾ ਮਦਰ ਦਾ ਇਹਦਾ?
ਇਹਦੀ ਮਾਤਾ ਦਾ ਜੀ?
ਹਾਂਜੀ।
ਮਾਤਾ ਨੇ 16 ਲੀਟਰ ਦੁੱਧ ਦੇ ਦਿੱਤੇ।
ਠੀਕ ਆ।
ਹਾਂਜੀ।
ਮਾਤਾ ਨੇ ਬਾਈ ਕਹਿੰਦਾ ਵੀ 16 ਲੀਟਰ ਦੁੱਧ ਦੇ ਦਿੱਤੇ ਆ। ਇਹ ਤੋਂ ਤੁਸੀਂ ਕਿੰਨੀ ਕੁ ਉਮੀਦ ਕਰੋਗੇ ਜੀ?
ਇਹ ਤੋਂ 12 ਲੀਟਰ ਜੀ, 11 ਲੀਟਰ ਇੱਥੇ ਜੀ।
ਠੀਕ ਹੈ ਜੀ। ਊਂ ਠੰਡੀ ਸੀਲ ਆ?
ਹਾਂਜੀ, ਹਾਂਜੀ।
ਠੀਕ ਆ। ਥਣ ਲੇਵਾ ਬਾਈ ਆਪਾਂ ਨੇੜੇ ਤੋਂ ਚੈੱਕ ਕਰਾਣੇ ਆ, ਬਹੁਤ ਸੋਹਣਾ। ਥੋੜਾ ਜਿਹਾ ਮੇਰੇ ਕੈਮਰੇ ਤੋਂ ਜ਼ਰੂਰ ਝੱਕਦੀ ਆ ਕਿਉਂਕਿ ਬਾਈ ਖੇਤਾਂ 'ਚ ਰਹਿੰਦਾ, ਕਦੇ ਬਾਹਰ ਨਹੀਂ ਕੱਢੀਆਂ। ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੀ ਵਿੱਥੀ ਦੇ ਲੱਗੇ ਹੋਏ ਆ। ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਹਜੇ?
ਇਹ 25 ਤਰੀਕ ਨੂੰ ਦਿਨ ਪੂਰੇ ਹੋਣੇ।
25 ਤਰੀਕ ਨੂੰ ਦਿਨ ਪੂਰੇ ਹੋਣਗੇ। ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਹੈ, ਹਨਾ?
ਹਾਂਜੀ, ਹਾਂਜੀ।
ਨਾਲੋਂ ਹੀ ਸਿੰਗ ਮੁੜੇ, ਨੀਲੀ ਰਾਵੀ ਚ ਆ ਨੀਲੀ ਰਾਵੀ ਚ ਬਾਈ ਆ ਜਾਂਦੀ ਹੈ।
ਹਾਂ, ਨੀਲੀ ਰਾਵੀ ਚ।
ਤੇ ਸੀਮਨ ਜਿਹੜਾ ਲਵਾਇਆ ਉਹ ਬਾਈ ਗਾਹਾਂ?
ਉਹ ਵੀ ਨੀਲੀ ਰਾਵੀ ਚ।
ਠੀਕ ਆ, ਉਹ ਵੀ ਬਾਈ ਕਹਿੰਦੇ ਨੀਲੀ ਰਾਵੀ ਦੀ ਲਵਾਇਆ ਗਾ। ਖੋਲ ਦੋ ਬਾਈ, ਤੋਰ ਦੋ ਖੋਲ ਕੇ ਮਾੜੀ ਜਿਹੀ ਬਾਹਰ ਨੂੰ।
ਠੀਕ।
ਕੱਦ ਬਾਈ ਚੈੱਕ ਕਰ ਲਓ, ਫੁੱਲ ਉੱਚੀ ਆ, ਕੋਈ ਛੋਟੀ ਨਾ ਸਮਝੋ। ਤੇ ਫੁੱਲ ਬਰੀਡ ਆ ਗਈ, ਫੁੱਲ ਸਮੀ ਪਲੀ ਆ। ਬਾਕੀ ਨਿਸ਼ਾਨੀਆਂ ਚੈੱਕ ਕਰ ਲਓ ਨੀਲੀ ਰਾਵੀ ਦੀਆਂ, ਪੈਰ ਪੂਰ ਚਿੱਟੇ ਆ। ਤੋਰ ਦੋ। ਤੋਰਾ ਬਾਈ ਚੈੱਕ ਕਰ ਲਓ, ਤੋਰਾ ਇੱਕ ਨੰਬਰ ਆ। ਬਾਕੀ ਚੌੜੀ ਚੂੜੀ ਚੈੱਕ ਕਰ ਲਓ, ਪਿੱਛੇ ਤੋਂ ਮੰਜਾ ਡੈਦਾ ਕਰਮ ਵਾਲੀ ਇੰਨੀ ਚੌੜੀ ਆ। ਤੇ ਕੀ ਮੁੱਲ ਰਹੂਗਾ ਜੀ ਫਿਰ ਇਹਦਾ?
ਮੁੱਲ ਜੀ ਫੋਨ ਤੇ ਹੋਊਗਾ ਜਿਹੜਾ ਕੋਈ।
ਠੀਕ ਆ, ਮੁੱਲ ਜਾਇਜ਼ ਹੀ ਹੋਊਗਾ ਫਿਰ?
ਹਾਂ, ਜਾਇਜ਼ ਹੀ ਹੋਊ।
ਠੀਕ ਆ, ਮੁੱਲ ਬਾਈ ਕਹਿੰਦੇ ਫੋਨ ਤੇ ਹੋਊਗਾ ਤੇ ਮੁੱਲ ਬਾਈ ਝੋਟੀ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਬਾਕੀ ਲੇਵੇ ਦੀ ਬਾਈ ਫਿਟਿੰਗ ਚੈੱਕ ਕਰ ਲਓ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਆ। ਹਜੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਜਦੋਂ ਨੂੰ ਕਰਮਾਂ ਨੇ ਸੂਣਾ, ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।